ਪੰਜਾਬ ਸੀਡ ਸਟੋਰ ਗਿੱਦੜਬਾਹੇ ਵਾਲਿਆਂ ਨੇ ਭਰਾਵੋ ਇਹਨਾਂ ਦੇ ਖੇਤਰੀ ਖੋਜ ਕੇਂਦਰ ਯਾਨੀ ਕਿ ਆਰ ਐਨ ਡੀ ਫਾਰਮ ਤੇ ਰਿਸਰਚ ਕੇਂਦਰ ਹੈਗਾ ਜਿਹੜਾ, ਉੱਥੇ ਕਿਸਾਨ ਮੇਲਾ ਕਰਵਾਇਆ, ਕਿਸਾਨ ਮਿਲਣੀ ਕਰਵਾਈ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਵੀਰ ਪਹੁੰਚੇ ਅਲੱਗ-ਅਲੱਗ ਇਲਾਕਿਆਂ ਤੋਂ, ਤੇ ਜਿੱਥੇ ਕਿਸਾਨ ਵੀਰਾਂ ਲਈ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਤੇ ਖਾਣ ਪੀਣ ਦਾ ਤੇ ਪ੍ਰਸ਼ਾਦੇ ਪਾਣੀ ਦਾ ਕਿਸਾਨ ਵੀਰਾਂ ਦੀ ਸੇਵਾ ਦੇ ਲਈ ਭਰਾਵੋ ਇਹਨਾਂ ਵੱਲੋਂ। ਤੇ ਕਿਸਾਨ ਵੀਰਾਂ ਨੇ ਇੱਥੇ ਆ ਕੇ ਜਿਹੜੀਆਂ ਝੋਨੇ ਦੀਆਂ ਵੈਰਾਈਟੀਆਂ ਇਸ ਵਾਰ ਲੱਗਣ, ਚੰਗਾ ਝਾੜ ਦੇਣ, ਜਿਵੇਂ ਪਿਛਲੇ ਸਮੇਂ ਤੋਂ ਇਹਨਾਂ ਦੀਆਂ ਵੈਰਾਈਟੀਆਂ ਸੀ ਆਰ ਦੋ ਸੌ ਬਾਰਾਂ ਤੇ ਸੀ ਆਰ ਤਿੰਨ ਸੌ ਇੱਕੀ ਤੇ ਇਸ ਵਾਰ ਸੁਪਰ ਸੀ ਆਰ ਦੋ ਸੌ ਬਾਰਾਂ ਵੀ ਦਿੱਤੀ ਹੈਗੀ, ਉਹਨਾਂ ਵੈਰਾਈਟੀਆਂ ਬਾਰੇ ਪਤਾ ਕੀਤਾ ਵੀ ਇਹਨਾਂ ਦਾ ਝਾੜ ਵਗੈਰਾ ਕਿੰਨਾ। ਬਹੁਤ ਸਾਰੇ ਨਵੇਂ ਕਿਸਾਨ ਵੀਰ ਵੀ ਇੱਥੇ ਆਏ ਜਿਨ੍ਹਾਂ ਨੇ ਬੀਜ ਵੀ ਲੈ ਕੇ ਜਾਣਾ ਸੀਗਾ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ, ਦੁਕਾਨ ਦਾ ਵੀ ਰਿਵਿਊ ਕਰਾਂਗੇ, ਦੁਕਾਨ ਤੇ ਵੀ ਜਿਹੜੇ ਆਪਣੇ ਕਿਸਾਨ ਵੀਰ ਉੱਥੇ ਗਏ ਨੇਗੇ ਉਸ ਤੋਂ ਬਾਅਦ ਬੀਜ ਵਗੈਰਾ ਲੈਣ। ਤੇ ਆਜੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਜਿਹੜੀ ਸੁਪਰ ਸੀ ਆਰ ਦੋ ਸੌ ਬਾਰਾਂ ਤੇ ਸੀ ਆਰ ਤਿੰਨ ਸੌ ਇੱਕੀ ਵੈਰਾਈਟੀਆਂ ਕਿਹੋ ਜਿਹੇ ਵਾਹਣਾਂ ਦੇ ਵਿੱਚ ਲੱਗ ਸਕਦੀਆਂ ਨੇ, ਕਿਹੋ ਜਿਹਾ ਇਹਨਾਂ ਨੂੰ ਵਾਤਾਵਰਨ ਚਾਹੀਦਾ, ਕਿਹੋ ਜਿਹੇ ਪਾਣੀ ਵਿੱਚ ਲੱਗ ਸਕਦੀਆਂ ਨੇ। ਤੇ ਇੱਥੇ ਇਹਨਾਂ ਵੱਲੋਂ ਕਿਸਾਨ ਵੀਰਾਂ ਨੂੰ ਜਿਹੜੇ ਗਿਫਟ ਵਗੈਰਾ ਵੀ ਵੰਡੇ ਗਏ। ਤੇ ਆਜੋ ਆਪਾਂ ਜਾਣਕਾਰੀ ਲੈਂਦੇ ਆਂਗੇ ਝੋਨੇ ਦੀਆਂ ਵੈਰਾਈਟੀਆਂ ਬਾਰੇ ਡਾਕਟਰ ਰਾਜਾ ਜੀ ਕੋਲੋਂ ਭਰਾਵੋ। ਹਾਂਜੀ ਕਿਸਾਨ ਭਰਾਵੋ, ਬਾਈ ਜੀ ਅੱਜ ਆਪਾਂ ਪਹੁੰਚੇ ਹੋਏ ਆ ਗਿੱਦੜਬਾਹੇ, ਜਿੱਥੇ ਪੰਜਾਬ ਸੀਡ ਸਟੋਰ ਵਾਲਿਆਂ ਵੱਲੋਂ ਨਾ ਅੱਜ ਕਿਸਾਨ ਮੇਲਾ ਕਰਾਇਆ ਗਿਆ ਸੀ, ਜਾਂ ਜਿਹਨੂੰ ਕਹ ਲਓ ਵੀ ਕਿਸਾਨ ਮਿਲਣੀ ਕਰਾਈ ਵੀ ਸੀ। ਤੇ ਹੁਣ ਸਾਰੇ ਕਿਸਾਨ ਵੀਰ ਇਹਨਾਂ ਦੇ ਪਲਾਟ ਦੇਖ ਕੇ ਆਏ ਨੇ, ਆਰ ਐਨ ਡੀ ਫਾਰਮ ਤੇ ਆ। ਤੇ ਮੈਂ ਕਿਸਾਨ ਵੀਰਾਂ ਨੂੰ ਪੁੱਛਦਾ ਵੀ ਕਈ ਵਾਰ ਇਹਨਾਂ ਦਾ ਕੋਈ ਸਵਾਲ ਹੁੰਦਾਗਾ, ਕੀ ਗੱਲਬਾਤ ਆ ਹਨਾ। ਜਿਵੇਂ ਆਪਣੇ ਨਾਲ ਇੱਧਰ ਕਿਸਾਨ ਵੀਰ ਬੈਠੇ ਨੇ ਭਲਾਈ ਜਾਣੇ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈਗਾ ਜੀ ਅੱਜ ਦੇ ਸਮੇਂ ਨੂੰ ਲੈ ਕੇ ਉਰੇ ਆਏ ਆ ਵੀ ਕੋਈ ਗੱਲਬਾਤ ਡਾਕਟਰ ਸਾਹਿਬ ਤੋਂ ਪੁੱਛਣੀ
ਅੱਜ ਦੇ ਸਮੇਂ ਦੇ ਹਿਸਾਬ ਨਾਲ ਇਹੀ ਹੈ ਜੀ, ਸਾਨੂੰ ਕੋਈ ਪਤਾ ਲੱਗੇ ਵੀ ਗਾਂਹ ਨੂੰ ਝੋਨਾ ਕਿਹੜਾ ਲਾਉਣਾ ਹੈ, ਵੀ ਕਿਹੜਾ ਵਿਕੂਗਾ, ਕੀ ਮਾਰਕੀਟਿੰਗ ਦਾ ਹੋਊਗਾ।
ਵੀ ਜਿਵੇਂ ਪਿਛਲੀ ਹਾਂ,
ਠੀਕ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ।
ਠੀਕ ਹੈ। ਲਓ ਜੀ, ਆਪਣੇ ਨਾਲ ਪੰਜਾਬ ਸੀਡ ਸਟੋਰ ਵਾਲਿਆਂ ਦੇ ਡਾਕਟਰ ਸਾਹਿਬ ਨੇ ਰਾਜਾ ਜੀ। ਤੇ ਰਾਜਾ ਜੀ ਸਵਾਗਤ ਕਰਦੇ ਹਾਂ ਤੁਹਾਡਾ। ਤੇ ਸਾਡੇ ਕਿਸਾਨ ਵੀਰਾਂ ਦੀ ਇਹ ਮੁਸ਼ਕਲ ਦਾ ਹੱਲ ਦੱਸੋ ਜੀ ਵੀ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਲਾ ਸਕਦੇ ਆਂਗੇ।
ਪਹਿਲਾਂ ਬਾਈ ਸਾਰੇ ਕਿਸਾਨ ਵੀਰਾਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਵਿਕਣ ਵੀ ਸਹੀ।
ਬਾਕੀ ਜਿਹੜੀ ਗੱਲ ਕਿਸਾਨ ਵੀਰ ਨੇ ਕਰੀ ਹੈ ਵੀ ਜਿਵੇਂ ਝੋਨੇ ਦਾ ਸੀਜ਼ਨ ਆ ਰਿਹਾ ਹੈ, ਵੀ ਅਸੀਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਲਾਈਏ ਵੀ ਜਿਹੜੀ ਗਾਂਹ ਮਾਰਕੀਟ ਦੇ ਵਿੱਚ ਵੀ ਸਾਨੂੰ ਵੇਚਣ ਵੇਲੇ ਕੋਈ ਦਿੱਕਤ ਨਾ ਆਵੇ।
ਬਿਲਕੁਲ ਜੀ, ਬਿਲਕੁਲ।
ਜਿਹੜਾ ਤਾਂ ਸਭ ਤੋਂ ਵਧੀਆ ਵੈਰਾਈਟੀ ਹੈਗੀ ਸੁਪਰ ਸੀ ਆਰ ਦੋ ਸੌ ਬਾਰਾਂ ਪਰਮਲ ਦੇ ਵਿੱਚ।
ਠੀਕ ਹੈ, ਠੀਕ ਹੈ।
ਜਿਹਦਾ ਮਾਰਕੀਟ ਦੇ ਵਿੱਚ ਵਿਕਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ।
ਫਸਟ ਕਲਾਸ ਵੈਰਾਈਟੀ ਹੈ, ਇੱਕ ਨੰਬਰ ਤੋਂ ਲੈ ਕੇ ਢਾਈ ਤਿੰਨ ਨੰਬਰ ਪਾਣੀ ਤੱਕ ਤੁਸੀਂ ਲਾ ਸਕਦੇ ਹੋ।
ਠੀਕ ਹੈ।
ਜਿਵੇਂ ਪਿਛਲੇ ਸਾਲ ਦੇਖਿਆ ਵੀ ਕਿਸਾਨ ਵੀਰਾਂ ਦੀ ਕਾਫੀ ਲੁੱਟ ਹੋਈ ਆ ਹਾਈਬ੍ਰਿਡ ਝੋਨੇ ਦੇ ਵਿੱਚ।
ਹਾਂ।
ਪਹਿਲਾਂ ਬੀ ਮਹਿੰਗਾ ਮਿਲਿਆ, ਫਿਰ ਜਦੋਂ ਮਾਰਕੀਟ ਦੇ ਵਿੱਚ ਲੈ ਕੇ ਗਏ ਮੰਡੀਆਂ ਦੇ ਵਿੱਚ, ਉਦੋਂ ਵਿਕਣ ਦੇ ਵਿੱਚ ਦਿੱਕਤ ਆਈ। ਦਸ ਦਸ ਵੀਹ ਵੀਹ ਕਿਲੋ ਵੀ ਕੱਟ ਲੱਗੀ ਹੈ, ਕਈ ਜਗ੍ਹਾ ਦੋ ਤਿੰਨ ਤਿੰਨ ਸੌ ਰੁਪਇਆ ਘਟਾ ਕੇ ਵੇਚਿਆ। ਠੀਕ ਹੈ।
ਵੀ ਜਿਹੜਾ C R super C R ਦੋ ਸੌ ਬਾਰਾਂ ਹੈ, ਇੱਕ ਤਾਂ ਜਿਹੜੇ ਲੋਕ ਹਾਈਬ੍ਰਿਡ ਲਾਉਂਦੇ ਆ, ਕਈ ਲੋਕ ਤਾਂ ਹਾਈਬ੍ਰਿਡ ਕੱਲੇ ਝਾੜ ਪਿੱਛੇ ਹੀ ਲਾਈ ਜਾਂਦੇ ਆ।
ਬਿਲਕੁਲ।
ਉਹ ਵਾਹਣ ਨਹੀਂ ਵੇਖਦੇ ਵੀ ਸਾਡਾ ਵਾਹਣ ਤਾਂ ਬਹੁਤ ਵਧੀਆ ਹੈ, ਸਾਡਾ ਪਾਣੀ ਤਾਂ ਦੋ ਨੰਬਰ ਜਾਂ ਡੇਢ ਨੰਬਰ ਹੈ, ਉਹ ਉੱਥੇ ਵੀ ਹਾਈਬ੍ਰਿਡ ਲਾਈ ਜਾਂਦੇ ਆ। ਪਰ ਜਿਹੜੀ ਸੁਪਰ ਸੀ ਆਰ ਦੋ ਸੌ ਬਾਰਾਂ, ਤਿੰਨ ਨੰਬਰ ਤੱਕ ਕਿਸਾਨ ਵੀਰ ਚਾਹੇ ਰੇਤੇ ਵਾਲਾ ਵਾਹਣ ਹੋਵੇ, ਚਾਹੇ ਡਾਕਰ ਹੋਵੇ, ਉਸ ਖੇਤ ਦੇ ਵਿੱਚ ਲਾ ਸਕਦਾ ਜਿਹਨੇ ਅਗੇਤਾ ਲਾਉਣਾ ਹੈ।
ਠੀਕ ਹੈ, ਠੀਕ ਹੈ ਜੀ।
ਠੀਕ ਹੈ। ਜਿਹੜਾ ਦੂਜੇ ਨੰਬਰ ਤੇ ਆ ਜਾਂਦੀ ਹੈ ਸੀ ਆਰ ਤਿੰਨ ਸੌ ਇੱਕੀ।
ਠੀਕ ਹੈ ਜੀ।
ਸੀ ਆਰ ਤਿੰਨ ਸੌ ਇੱਕੀ ਵੈਰਾਈਟੀ ਬੰਦਾ ਉਹੀ ਲਾਵੇ, ਖਾਸ ਕਰਕੇ ਮਾਲਵੇ ਵਾਲੇ, ਜਿੰਨਾ ਜਿਹੜੇ ਦਸ ਜੁਲਾਈ ਨੂੰ ਉਹਦੀ ਟਰਾਂਸਪਲਾਂਟਿੰਗ ਕਰ ਸਕਣ।
ਠੀਕ ਹੈ, ਠੀਕ ਹੈ।
ਤੇ ਚੰਗਾ ਵਾਹਣ ਤੇ ਚੰਗੇ ਪਾਣੀ ਦੀ ਵੈਰਾਈਟੀ ਹੈ।
ਠੀਕ ਹੈ।
ਜਿਹੜਾ ਮਾਝਾ ਤੇ ਦੁਆਬਾ ਹੈ, ਉਹਨਾਂ ਨੂੰ ਪੂਰੀ ਖੁੱਲੀ ਛਿੱਟ ਹੈ।
ਠੀਕ ਹੈ, ਉਹ ਕਦੋਂ ਮਰਜ਼ੀ ਠੀਕ ਹੈ।
ਹਾਂ, ਵੀਹ ਤਰੀਕ ਤੋਂ ਬਾਅਦ ਜਦੋਂ ਮਰਜ਼ੀ ਲਾ ਸਕਦੇ। ਠੀਕ ਹੈ।
ਬਿਲਕੁਲ।
ਤੀਜੀ ਸਾਡੀ ਜਿਹੜੀ ਵੈਰਾਈਟੀ ਹੈ ਹੈ ਪ੍ਰਾਈਮ ਦੋ ਸੌ ਬਾਰਾਂ।
ਠੀਕ ਹੈ।
ਜਿਹੜੀ ਪ੍ਰਾਈਮ ਦੋ ਸੌ ਬਾਰਾਂ ਹੈ, ਦੋ ਸੌ ਬਾਰਾਂ ਦੇ ਵਿੱਚ ਜਿਹੜੀ ਲਾਸਟ ਵੈਰਾਈਟੀ ਹੈ ਸੀ ਆਰ ਦੋ ਸੌ ਬਾਰਾਂ ਦੀ।
ਠੀਕ ਹੈ।
ਠੀਕ ਹੈ। ਇਹਦਾ ਕਰੈਕਟਰ ਕੀ ਹੈ ਵੀ ਜਿਹੜੀ ਸੁਪਰ ਸੀ ਆਰ ਦੋ ਸੌ ਬਾਰਾਂ ਹੈ, ਉਹਦੇ ਨਾਲ ਹਾਈਟ ਅੱਧੀ ਹੈ।
ਠੀਕ ਹੈ।
ਢਾਈ ਨੰਬਰ ਤੱਕ ਇਹ ਹੋਊਗਾ।
ਠੀਕ।
ਚਾਹੇ ਤੁਹਾਡਾ ਰੇਤੇ ਵਾਲਾ ਵਾਹਣ ਹੈ, ਚਾਹੇ ਤੁਹਾਡਾ ਡਾਕਰ ਵਾਹਣ ਹੈ।
ਠੀਕ ਹੈ।
ਝਾੜ ਪੱਖੋਂ ਇੰਨੀ ਵਧੀਆ ਉਹਦੀ ਕਪੈਸਿਟੀ ਹੈ ਝਾੜ ਦੀ ਵੀ ਸੁਪਰ ਸੀ ਆਰ ਦੋ ਸੌ ਬਾਰਾਂ ਤੋਂ ਵੀ ਪਲੱਸ ਜਾਏਗੀ।
ਠੀਕ ਹੈ।
ਹਾਂ, ਹਾਈਟ ਘੱਟ ਹੈ, ਪਰਾਲੀ ਦੀ ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕਿਸੇ ਬਿਮਾਰੀਆਂ ਪ੍ਰਤੀ ਮੰਨ ਲਓ ਵੀ ਟੱਕਰਾ ਕਰਨ ਦੇ ਯੋਗ ਨੇ?
ਇਹ ਸਵਾਲ ਨਾ ਤੁਸੀਂ ਮਤਲਬ ਸਾਨੂੰ ਹਰੇਕ ਵਾਰੀ ਪੁੱਛਦੇ ਹੋ, ਮੈਂ ਤੁਹਾਨੂੰ ਲਾਸਟ ਵਾਰੀ ਇਹ ਦੱਸ ਦੇਣਾ ਵੀ ਜਿਹਦੇ ਮੂਹਰੇ ਸੀ ਆਰ ਲੱਗ ਗਿਆ, ਤੇ ਪੰਜਾਬ ਸੀਡ ਕੰਪਨੀ ਦੀ ਵੈਰਾਈਟੀ ਹੋਈ, ਉਹਨੂੰ ਫੰਗਸ ਦੀਆਂ ਜਿਹੜੀਆਂ ਦਸ ਬਿਮਾਰੀਆਂ ਤੋਂ ਰਹਿਤ ਹੀ ਹੋਊ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਹਾਂ,
ਬਿਲਕੁਲ ਜੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਤੇ ਹੁਣ ਭਰਾਵੋ, ਜਿਵੇਂ ਇਹਨਾਂ ਨੇ ਆਪਣੀਆਂ ਇਹ ਵੈਰਾਈਟੀਆਂ ਬਾਰੇ ਦੱਸਿਆ ਹਨਾ, ਆਪਾਂ ਕਹਿੰਦੇ ਵੀ ਆਪਦੇ ਮੂੰਹੋਂ ਮੀਆਂ ਮਿੱਠੂ ਦਾ ਹਰੇਕ ਬੰਦਾ ਹੀ ਬਣਦਾ। ਤੇ ਇੱਥੇ ਕੁਝ ਕਿਸਾਨ ਵੀਰ ਬੈਠੇ ਨੇਗੇ ਸਾਡੇ ਸੰਗਰੂਰ ਜ਼ਿਲ੍ਹੇ ਤੋਂ ਹੀ ਨੇਗੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂਗੇ। ਤੇ ਮੇਰੇ ਨਾਲ ਇੱਧਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਇਹਨਾਂ ਦੀ ਕਿਹੜੀ ਵੈਰਾਈਟੀ ਲਾਈ ਸੀ ਜੀ?
ਅਸੀਂ ਪਿਛਲੇ ਸਾਲ ਤਿੰਨ ਸੌ ਇੱਕੀ ਲਾਈ ਤੀ ਜੀ।
ਠੀਕ ਹੈ।
ਹਾਂਜੀ।
ਤੇ ਕਿਵੇਂ ਰਿਹਾ ਝਾੜ ਵਗੈਰਾ ਜੀ?
ਚਾਰ ਕੁ ਏਕੜ ਲਾਈ ਤੀ ਸਾਡੇ।
ਠੀਕ ਹੈ।
ਪੂਸਾ ਦੇ ਬਰਾਬਰ ਹੀ ਰਹੇ ਜੀ ਬਿਲਕੁਲ।
ਠੀਕ ਹੈ।
ਹਾਂ।
ਤੇ ਪਾਣੀ ਆਪਣਾ ਕਿੰਨੇ ਨੰਬਰ ਸੀਗਾ?
ਪਾਣੀ ਠੀਕ ਨਹੀਂ ਸਾਡੇ।
ਠੀਕ ਹੈ। ਤੇ ਆਉਣ ਚ ਕਿਵੇਂ, ਪੂਸਾ ਤੋਂ ਪਹਿਲਾਂ ਹੀ ਸੀਗੀ?
ਹਾਂ, ਉਹ ਤੋਂ ਲਾਈ ਤਕਰੀਬਨ ਪੰਦਰਾਂ ਵੀਹ ਦਿਨ ਪਿੱਛੋਂ ਦੀ।
ਠੀਕ ਹੈ।
ਵੱਡੀਆਂ ਇਕੱਠੀਆਂ ਗਈਆਂ ਇੱਕੋ ਹੀ ਦਿਨ ਦੋਨੇ।
ਠੀਕ ਹੈ। ਯਾਨੀ ਕਿ ਕਹੀਏ ਵੀ ਪੰਦਰਾਂ ਵੀਹ ਦਿਨਾਂ ਦਾ ਡਿਫਰੈਂਸ ਪਾ ਜਾਂਦੀ ਹੈ। ਤੇ ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਕਿਹੜੀ ਵੈਰਾਈਟੀ ਲਾਈ ਸੀ ਬਾਈ?
ਸੀ ਆਰ ਤਿੰਨ ਸੌ ਇੱਕੀ ਲਾਈ ਤੀ ਵੀਰੇ।
ਠੀਕ ਹੈ। ਤੇ ਝਾੜ ਵਗੈਰਾ ਤੁਹਾਡਾ ਕਿਵੇਂ ਰਿਹਾ?
ਉਹ ਸਾਰੇ ਚੁਤਾਲੀ ਦੇ ਬਰੋਬਰ ਰਹੀ ਆ।
ਠੀਕ ਹੈ।
ਹਾਂ, ਉਦੋਂ ਦਸ ਪੰਦਰਾਂ ਦਿਨ ਲੇਟ ਲਾਈ ਤੀ, ਬਰੋਬਰ ਨਾਲ ਹੀ ਵੱਢੀ ਗਈ ਆ।
ਠੀਕ ਹੈ। ਯਾਨੀ ਕਿ ਕਹੀਏ ਵੀ ਆਪਾਂ ਸਮੇਂ ਦੀ ਬਹੁਤ ਜ਼ਿਆਦਾ ਇਹਦੇ ਵਿੱਚ ਬਚਤ ਹੁੰਦੀ ਹੈਗੀ ਹਨਾ। ਤੇ ਹੋਰ ਕੋਈ ਕਿਸਾਨ ਵੀਰ ਬਾਈ ਜਿਹੜਾ ਕੋਈ ਦੱਸਣਾ ਚਾਹੁੰਦਾ ਹੋਵੇ ਇਹਦੇ ਬਾਰੇ, ਤੇ ਜਾਂ ਆਪਣੇ ਨਾਲ ਬਾਈ ਬੈਠੇ ਨੇ ਜੀ। ਤੇ ਹਾਂਜੀ, ਤੁਸੀਂ ਲਾਉਂਦੇ ਹੋ ਜੀ ਵੈਰਾਈਟੀ?
ਹਾਂ, ਅਸੀਂ ਸੀ ਆਰ ਦੋ ਸੌ ਬਾਰਾਂ ਲਾਉਣੇ ਵੀਰੇ।
ਠੀਕ ਹੈ ਜੀ।
ਹਾਂ, ਵਧੀਆ ਹੁੰਦੀ ਆ।
ਠੀਕ ਹੈ। ਤੇ ਝਾੜ ਵਗੈਰਾ ਦਾ ਕਿਵੇਂ ਰਹਿੰਦਾ?
ਝਾੜ ਵਧੀਆ ਰਹਿੰਦਾ ਜੀ ਸਾਡੇ।
ਠੀਕ ਹੈ।
ਢਾਈ ਨੰਬਰ ਤਿੰਨ ਨੰਬਰ ਪਾਣੀ 'ਚ ਵੀ ਹੋ ਜਾਂਦਾ।
ਠੀਕ ਹੈ ਜੀ। ਜਿਵੇਂ ਆਪਣੇ ਤੁਹਾਡੇ ਇੱਧਰਲੇ ਇਲਾਕੇ ਦੇਖੀਏ ਵੀ ਥੋੜੇ ਖਾਰੇ ਪਾਣੀ ਵਗੈਰਾ ਹੈਗੇ ਹਨਾ?
ਹਾਂ, ਵਧੀਆ ਹੁੰਦੀ ਹੈ।
ਠੀਕ ਹੈ। ਬਾਕੀ ਭਰਾਵੋ, ਤੁਸੀਂ ਕਿਸੇ ਨੇ ਵੀ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੈ, ਕੁਝ ਹੋਰ ਉਹ ਕਰਨਾ ਤਾਂ ਇਹਨਾਂ ਨੂੰ ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਓ। ਤੇ ਇਹਨਾਂ ਨੇ ਕਿਹਾ ਵੀ ਦਸ ਫੰਗੀ ਸਾਈਡ ਕੋਈ ਵੀ ਮੰਨ ਲਓ ਵੀ ਇਹਨਾਂ ਨੂੰ ਨਹੀਂ ਪੈਂਦੇ ਹਨਾ, ਫੰਗੀ ਫੰਗਸ ਦੀ ਜਿਹੜੀ ਪ੍ਰੋਬਲਮ ਆ ਨਹੀਂ ਆਉਂਦੀ ਝੋਨੇ ਦੇ ਵਿੱਚ ਖਾਸ ਤੌਰ ਤੇ ਨਹੀਂ ਫੰਗਸ ਦੀ ਪ੍ਰੋਬਲਮ ਆ ਜਾਂਦੀ, ਜਿਵੇਂ ਕੋਈ ਜੜਾਂ ਦਾ ਗਲਣਾ ਹੋ ਗਿਆ, ਕੋਈ ਬਕਾਨਾ ਰੋੜ ਪੈ ਗਿਆ, ਕੋਈ ਕਿਹੜਾ ਪੈ ਗਿਆ, ਕੁਝ ਵੀ ਹਨਾ, ਮੰਨ ਲਓ ਵੀ ਬਹੁਤ ਪ੍ਰਕਾਰ ਦੀ ਦਿੱਕਤ ਆ ਜਾਂਦੀ ਆ। ਤੇ ਬਾਕੀ ਤੁਸੀਂ ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਓ ਤੇ ਤੁਹਾਡੇ ਏਰੀਏ ਦੇ ਵਿੱਚ ਲਵੇ ਲਾਉਣੇ ਜਿਹੜੇ ਕਿਸੇ ਕਿਸਾਨ ਵੀਰ ਨੇ ਲਾਈ ਹੋਊਗੀ ਉਹ ਦੱਸ ਦੇਣਗੇ। ਤੇ ਬਾਕੀ ਆਪਣੇ ਨਾਲ ਖੜੇ ਨੇ। ਹਾਂਜੀ,
ਇੱਕ ਬੇਨਤੀ ਹੋ ਰਹੀ ਸਾਨੂੰ ਜਿਹੜੀ ਬਾਸਮਤੀ ਦੀਆਂ ਕੁਝ ਵੈਰਾਈਟੀਆਂ ਬਾਰੇ ਵੀ ਦੱਸਿਆ ਜਾਵੇ।
ਠੀਕ ਹੈ।
ਜਿਹੜੀਆਂ ਫੁੱਟ ਰੋਟ ਜਿਹੜਾ ਝੰਡਾ ਪੱਤੇ ਵਾਲੇ ਤੋਂ ਰਹਿਤ ਹੋਣ, ਉਹ ਬਿਮਾਰੀ ਤੋਂ ਮੁਕਤ ਹੋਵੇ ਕੋਈ।
ਠੀਕ ਹੈ ਜੀ।
ਉਹ ਵੈਰਾਈਟੀ ਬਾਰੇ ਜਾਣਕਾਰੀ।
ਠੀਕ ਹੈ, ਆਜੋ ਜੀ ਰਾਜਾ ਜੀ, ਬਾਸਮਤੀ ਦੀ ਵੈਰਾਈਟੀ ਬਾਰੇ ਵੀ ਜੀ ਹੁਣ ਪਾਓ ਚਾਨਣਾ।
ਬਾਸਮਤੀ ਦੀਆਂ ਜਿਹੜੀਆਂ ਵੈਰਾਈਟੀਆਂ, ਜਿਵੇਂ ਹੁਣ ਤੁਸੀਂ ਸਭ ਤੋਂ ਜ਼ਿਆਦਾ ਦੇਖੋ ਚੌਦਾਂ ਸੌ ਇੱਕ ਦੀ ਡਿਮਾਂਡ ਥੋੜ੍ਹਾ ਜ਼ਿਆਦਾ ਹੈ, ਚੌਦਾਂ ਸੌ ਇੱਕ ਜ਼ਿਆਦਾ ਲੱਗਦਾ, ਪਰ ਚੌਦਾਂ ਸੌ ਇੱਕ ਤੋਂ ਲੋਕਾਂ ਦਾ ਥੋੜ੍ਹਾ ਜਿਹਾ ਮਨ ਜ਼ਿਆਦਾ ਘਬਰਾਉਂਦਾ ਕਿਉਂਕਿ ਉਹਨੂੰ ਫੁੱਟ ਰੋਟ ਦੀ ਬਿਮਾਰੀ ਬਹੁਤ ਜ਼ਿਆਦਾ ਪੈਂਦੀ ਹੈ।
ਜ਼ਿਆਦਾ ਪੈਂਦੀ ਹੈ।
ਸਭ ਤੋਂ ਪਹਿਲਾਂ ਮੈਂ ਜ਼ਿਮੀਂਦਾਰ ਨੂੰ ਇਹੀ ਗੱਲ ਦੱਸਣਾ, ਸਭ ਤੋਂ ਪਹਿਲਾਂ ਤੁਸੀਂ ਕਰਨੀ ਹੈ ਬੀਜ ਦੀ ਚੋਣ।
ਠੀਕ ਹੈ।
ਠੀਕ ਹੈ, ਬੀਜ ਤੁਸੀਂ ਕਿਸੇ ਵੀ ਕੰਪਨੀ ਤੋਂ ਲਓ, ਉਹਨੂੰ ਇਹ ਗੱਲ ਪੁੱਛਣੀ ਹੈ ਵੀ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈ ਕਿੱਥੋਂ ਦੀ ਹੈ ਜੀ।
ਵੀ ਚੰਗਾ ਬੀਜ ਠੀਕ ਹੈ।
ਜੇ ਉਹ ਬੰਦਾ ਕਹੇ ਵੀ ਮੇਰੀ ਪੰਜਾਬ ਦੀ ਪ੍ਰੋਡਕਸ਼ਨ ਹੈ ਤਾਂ ਸਮਝ ਲਓ ਜੇ ਫੁੱਟ ਰੋਡ ਨੇ ਆਉਣਾ ਹੀ ਆਉਣਾ।
ਠੀਕ ਹੈ।
ਜੇ ਤੁਹਾਨੂੰ ਬੰਦਾ ਕੋਈ ਮੇਰੀ ਹਰਿਆਣੇ 'ਚ ਹੋਈ ਹੈ, ਇਸ ਏਰੀਏ 'ਚ, ਉਹਦੇ 'ਚ ਫੁੱਟ ਰੋਡ ਆਉਣਾ ਹੀ ਆਉਣਾ।
ਠੀਕ
ਠੀਕ ਹੈ। ਇਹਦੀ ਜਿਹੜੀ ਸਭ ਤੋਂ ਜ਼ਿਆਦਾ ਜਿਹੜੀ ਚੰਗੀ ਗੱਲ ਹੈ ਜਿਹੜੀ ਬਾਸਮਤੀ ਦਾ ਕੋਈ ਵੀ ਸੀਡ ਹੋਵੇ ਜਿਹਨੂੰ ਫੁੱਟ ਰੋਡ ਦੀ ਬਿਮਾਰੀ ਆਉਂਦੀ ਹੈ, ਸਭ ਤੋਂ ਪਹਿਲਾਂ ਦੇਖੋ ਜਿਹੜਾ ਉਹਦਾ ਸੀਡ ਹੈ ਬਿਲਕੁਲ ਖੁਸ਼ਕ ਏਰੀਏ ਦੇ ਵਿੱਚ ਪ੍ਰੋਡਕਸ਼ਨ ਹੋਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ।
ਜਿੱਥੇ ਖੁਸ਼ਕ ਏਰੀਏ ਦੀ ਪ੍ਰੋਡਕਸ਼ਨ ਹੋ ਗਈ ਉੱਥੇ ਬਕਾਨੀ ਬਿਲਕੁਲ ਵੀ ਨਾ ਦਿਸੂਗੀ ਤੁਸੀਂ।
ਠੀਕ ਹੈ।
ਜੇ ਖੁਸ਼ਕ ਏਰੀਆ ਵਾਲਾ ਤੁਸੀਂ ਮਾਲ ਲਿਆ ਕੇ ਇੱਧਰ ਪੰਜਾਬ ਜਾਂ ਹਰਿਆਣੇ ਸੇਲ ਕਰਨਾ ਹੈ, ਉਹਦੀ ਬਕਾਨੀ ਆ ਸਕਦੀ ਹੈ ਥੋੜ੍ਹੀ ਬਹੁਤ।
ਹੂੰ ਠੀਕ ਹੈ।
ਕੋਈ ਐ ਨਹੀਂ ਵੀ ਮਤਲਬ ਦੂਜਿਆਂ ਦੇ ਮੁਕਾਬਲੇ ਮਤਲਬ ਇੰਨੀ। ਉਹ ਪਿਛਲੇ ਜਿਹੜੇ ਇੱਕ ਬਹੁਤ ਹੀ ਪ੍ਰਚਲਿਤ ਕੰਪਨੀ ਹੈ, ਉਹਨਾਂ ਦਾ ਢਾਈ ਤਿੰਨ ਸੌ ਰੁਪਏ ਕਿਲੋ ਵੀ ਵਿਕਿਆ।
ਹੂੰ ਠੀਕ ਹੈ।
ਉਹਦੇ ਵਿੱਚ ਬਹੁਤ ਜ਼ਿਆਦਾ ਪੈਂਤੀ ਚਾਲੀ ਪਰਸੈਂਟ ਆਈ ਹੈ।
ਠੀਕ ਹੈ।
ਅਸੀਂ ਜਿਹੜਾ ਆਪਦੀ ਕੰਪਨੀ ਨੇ ਵੇਚਿਆ ਉਹਦੇ ਵਿੱਚ ਕਿੱਲੇ ਮਗਰ ਕੋਈ ਪੰਜ ਦਸ ਬੂਝੇ ਆਏ ਨੇ।
ਠੀਕ ਹੈ।
ਠੀਕ ਹੈ। ਇਹ ਤਾਂ ਹੋ ਗਈ ਜਿਹੜੀ ਮੁੱਛਲ ਦੀ ਵੈਰਾਈਟੀ।
ਹਾਂਜੀ।
ਇਸ ਵਾਰ ਜਿਹੜੀ ਸਭ ਤੋਂ ਜ਼ਿਆਦਾ ਡਿਮਾਂਡ ਹੈ ਫੂਸਾ ਅਠਾਰਾਂ ਪਚਾਸੀ ਦੀ, ਜੋ ਕਿ ਗਿਆਰਾਂ ਇੱਕੀ ਦੀ ਸੋਧ ਹੈ।
ਠੀਕ ਬਿਲਕੁਲ।
ਉਹ ਵੈਰਾਈਟੀ ਲਗਭਗ ਡੇਢ ਸੌ ਦਿਨ ਦੀ ਵੈਰਾਈਟੀ ਹੈ। ਠੀਕ ਹੈ।
ਹੂੰ
ਜੋ ਵੀ ਜ਼ਿਮੀਂਦਾਰ ਆਪਣੀ ਕੰਪਨੀ ਤੋਂ ਬੀਜ ਲੈ ਕੇ ਜਾਂਦਾ ਹੈ, ਅਸੀਂ ਇਹ ਤਾਂ ਨਹੀਂ ਗੱਲ ਕਹਿੰਦੇ ਵੀ ਉਹਨੂੰ ਆਉਂਦੀ ਨਹੀਂ, ਪਰ ਦੂਜੇ ਦੇ ਮੁਕਾਬਲੇ ਰੀਅਲੀ ਬਹੁਤ ਘੱਟ।
ਠੀਕ ਹੂੰ ਠੀਕ ਹੈ।
ਇੱਕ ਜਿਵੇਂ ਪੰਦਰਾਂ ਸੌ ਨੌ ਨੂੰ ਬਲਾਸਟ ਵਗੈਰਾ ਬਹੁਤ ਜ਼ਿਆਦਾ ਆਉਣ ਲੱਗ ਗਿਆ।
ਹਾਂ।
ਇੱਕ ਸਾਡੀ ਵੈਰਾਈਟੀ ਆਉਂਦੀ ਹੈ ਗੋਲਡਨ ਜ਼ੀਰੋ ਜ਼ੀਰੋ ਨੌ।
ਠੀਕ ਹੈ।
ਉਹਦੇ ਵਿੱਚ ਕੀ ਹੈ, ਬਕਾਨੀ ਹੈ ਹੀ ਨਹੀਂ।
ਠੀਕ ਹੈ।
ਇੱਕ ਅੱਧੇ ਬੂਝੇ ਦਾ ਮੈਂ ਕਹਿ ਨਹੀਂ ਸਕਦਾ।
ਠੀਕ ਹੈ।
ਉਹਦੇ ਵਿੱਚ ਬਕਾਨੀ ਹੈ ਨਹੀਂ। ਇੱਕ ਸੌ ਪੱਚੀ ਦਿਨ ਦੀ ਵੈਰਾਈਟੀ ਹੈ ਜੀ।
ਠੀਕ।
ਝਾੜ ਉਹਦਾ ਲਾਸਟ ਤੀਹ ਬੱਤੀ ਕੁਇੰਟਲ ਤੱਕ ਹੈ।
ਠੀਕ ਹੈ।
ਪਿਛਲੇ ਅਗਲੇ ਗੁਰਦਾਸਪੁਰ ਏਰੀਆ ਦੇ ਵਿੱਚ ਅਠਾਈ ਕੁਇੰਟਲ ਤੱਕ ਜਿਹੜੀ ਉਹ ਨਿਕਲੀ ਹੈ।
ਠੀਕ ਹੈ।
ਇੱਕ ਮੈਂ ਹੋਰ ਤੁਹਾਨੂੰ ਦੱਸ ਦੇਣਾ, ਜਿਹੜੀ ਮੁੱਛਲ ਚੌਦਾਂ ਸੌ ਇੱਕ ਦੀ ਜਿਹੜੀ ਦੀ ਆਪਾਂ ਗੱਲ ਕਰੀ ਸੀ, ਉਹਦੇ ਵਿੱਚ ਇਸ ਵਾਰ ਅਸੀਂ ਇੱਕ ਵੈਰਾਈਟੀ ਦੇ ਰਹੇ ਹਾਂ ਆਪਣਾ ਮੁੱਛਲ ਦੇ ਨਾਂ ਤੇ ਹੈ, ਮੁੱਛਲ ਗਿਆਰਾਂ ਅੱਸੀ।
ਹਾਂ, ਠੀਕ ਹੈ।
ਇੱਕ ਤਾਂ ਉਹਨੂੰ ਮਹੀਨਾ ਉਹਨੇ ਘੱਟ ਲੈਣਾ।
ਠੀਕ ਹੈ।
ਉਹ ਜਿਹੜੀ ਵੀ ਵੈਰਾਈਟੀ ਕਿਸੇ ਜ਼ਿਮੀਂਦਾਰ ਨੇ ਲਾਉਣੀ ਹੈ, ਇੰਨੀ ਗੱਲ ਧਿਆਨ ਰੱਖਣੀ ਹੈ ਵੀ ਦਸ ਜੁਲਾਈ ਨੂੰ ਟਰਾਂਸਪਲਾਂਟਿੰਗ ਕਰਨੀ ਹੈ ਉਹ।
ਠੀਕ ਹੈ।
ਸੱਤਵੇਂ ਮਹੀਨੇ ਲਾਉਣੀ ਆ ਉਹ।
ਇਹ ਦਸ ਜੁਲਾਈ ਨੂੰ ਹੋ ਜਾਣੀ ਚਾਹੀਦੀ ਹੈ।
ਹਾਂਜੀ ਹਾਂ, ਦਸ ਨੂੰ ਹੋ ਜਾਏ, ਪੰਦਰਾਂ ਨੂੰ ਹੋ ਜਾਏ, ਸਤਾਈ ਅਠਾਈ ਦਿਨ ਦੀ ਹੁੰਦੀ ਹੈ।
ਸਤਾਈ ਅਠਾਈ ਦਿਨ ਦੀ।
ਮੰਨ ਲਓ ਪੱਚੀ, ਹਾਂ, ਠੀਕ ਹੈ,
ਪੰਦਰਾਂ ਵੀਹ ਤੋਂ ਪਹਿਲਾਂ, ਵੀਹ ਤੋਂ ਪਹਿਲਾਂ ਪਹਿਲਾਂ, ਵੀਹ ਜੁਲਾਈ ਤੋਂ ਪਹਿਲਾਂ ਪਹਿਲਾਂ ਹੋ ਜੇ ਤੇ ਥੋੜ੍ਹਾ ਸੰਘਣਾ ਕਰਕੇ ਲਾਉਣਾ ਹੈ।
ਠੀਕ ਹੈ,
ਜੇ ਉਹਦੇ ਵਿੱਚ ਇੱਕ ਵੀ ਝੰਡੇ ਪੱਤੇ ਦਾ ਬੂਝਾ ਆ ਗਿਆ, ਕੰਪਨੀ ਉਸ ਚੀਜ਼ ਦੀ ਦੇਣਦਾਰ ਹੈ।
ਹਾਂ, ਠੀਕ ਹੈ।
ਇੱਕ ਬੂਝਾ ਵੀ ਆ ਜੇ, ਹਾਂ, ਬਹੁਤ ਵੱਡੀ ਗੱਲ ਹੈ ਜੀ, ਮੈਨੂੰ ਪਤਾ ਵੱਡੀ ਗੱਲ ਹੈ।
ਵੱਡੀ ਗੱਲ ਆ ਇਹ, ਦੇਖ ਲਓ ਵੀ ਪੂਰੇ। ਹਾਂ
ਮੈਂ ਕਿਉਂ ਕਿਉਂ ਕਹਿ ਰਿਹਾ, ਸਾਡੇ ਹੱਥੀਂ ਤਿਆਰ ਹੋਈ ਹੈ ਜੀ।
ਹਾਂ, ਠੀਕ ਹੈ,
ਜੇ ਕੋਈ ਇੱਕ ਬੂਝਾ ਵੀ ਆ ਜੇ, ਆਪਣੀ ਦੇਣਦਾਰੀ ਉਹਦੇ ਵਿੱਚ।
ਠੀਕ ਹੈ,
ਬਲਾਸਟ ਦੀ ਬਿਮਾਰੀ ਬਹੁਤ ਘੱਟ, ਦੂਜੇ ਚੌਦਾਂ ਸੌ ਇੱਕ ਨਾਲੋਂ ਇੱਕ ਮਹੀਨਾ ਟਾਈਮ ਪੀਰੀਅਡ ਘੱਟ, ਝਾੜ ਉਹਦਾ ਘੱਟ ਤੋਂ ਘੱਟ ਵੀਹ ਕੁਇੰਟਲ, ਲਾਸਟ ਚੌਂਤੀ ਕੁਇੰਟਲ ਤੱਕ ਆਇਆ ਤੇ ਚੌਦਾਂ ਸੌ ਇੱਕ ਦੇ ਭਾਅ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹ ਵੈਰਾਈਟੀ ਲਈ ਤੁਸੀਂ ਯੂਰੀਆ ਵਗੈਰਾ ਕਿੰਨਾ ਕਹਿੰਦੇ ਹੋ? ਕਈ ਵਾਰ ਸਾਡੇ ਕਿਸਾਨ ਵੀਰ ਮੰਨ ਲਓ ਵੀ ਯੂਰੀਆ ਹੀ ਵੱਧ ਪਾ ਦਿੰਦੇ ਨਾ, ਬਲਾਸਟ ਦੀ ਉਹ ਤੇ ਵੀ ਦਿੱਕਤ ਆ ਜਾਂਦੀ ਹੈ। ਯੂਰੀਆ ਕਿੰਨਾ ਰਿਕਮੈਂਡ ਕਰਦੇ ਹੋ?
ਯੂਰੀਆ ਵੱਧ ਤੋਂ ਵੱਧ ਢਾਈ ਬੈਗ।
ਢਾਈ ਬੈਗ, ਠੀਕ ਹੈ,
ਹਾਂ ਹਾਂ, ਜਿਹੜੀ ਇਹਦੇ 'ਚ ਐਂ ਹੁੰਦਾ ਜੀ, ਜਿਵੇਂ ਥੋੜ੍ਹੀ ਸ਼ਾਰਟ ਡਿਊਰੇਸ਼ਨ ਵਾਲੀ ਵੈਰਾਈਟੀ ਲਵਾਂਗੇ, ਉਹਦੇ 'ਚ ਯੂਰੀਆ ਘੱਟ ਹੁੰਦੀ ਹੈ, ਠੀਕ ਹੈ ਨਾ, ਜ਼ਿਆਦਾ ਨਹੀਂ ਪਾਉਣੀ ਚਾਹੀਦੀ।
ਹਾਂ, ਘੱਟ ਹੋਊ। ਠੀਕ ਠੀਕ ਹੈ, ਠੀਕ ਹੈ,
ਜਿਹੜੀਆਂ ਲੌਂਗ ਡਿਊਰੇਸ਼ਨ ਦੀ, ਜਿਵੇਂ ਚੌਦਾਂ ਸੌ ਇੱਕ ਹੈ, ਇੱਕ ਸੌ ਸੱਤਰ ਅੱਸੀ ਦਿਨ ਦੀ ਵੈਰਾਈਟੀ ਹੈ, ਉਹਦੇ ਮਾਮੂਲੀ ਗੱਲ ਲੋਕ ਚਾਰ ਚਾਰ ਗੱਟੇ ਵੀ ਪਾ ਦਿੰਦੇ ਆ, ਠੀਕ ਹੈ ਨਾ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ,
ਪਰ ਜੋ ਪਾਉਣੀ ਹੈ ਵੈਰਾਈਟੀ ਦੇ ਅਕੋਰਡਿੰਗ, ਜੇ ਵੈਰਾਈਟੀ ਤੁਹਾਡੀ ਹੈਗੀ ਇੱਕ ਸੌ ਸੱਠ ਸੱਤਰ ਦਿਨ ਵਾਲੀ ਤਾਂ ਤੁਸੀਂ ਚਾਲੀ ਪੰਤਾਲੀ ਦਿਨ ਜਾ ਸਕਦੇ ਹੋ।
ਅਕੋਰਡਿੰਗ ਪਾਓ, ਹਾਂ, ਬਿਲਕੁਲ ਜੀ,
ਤੁਹਾਡੀ ਵੈਰਾਈਟੀ ਇੱਕ ਸੌ ਪੈਂਤੀ ਚਾਲੀ ਦਿਨ ਵਾਲੀ ਹੈ ਤਾਂ ਤੀਹ ਦਿਨ ਤੱਕ ਉਹਦਾ ਜਿਹੜਾ ਕੰਮ ਤੁਸੀਂ ਰੇਹ ਦਾ ਖਤਮ ਕਰ ਦਿਓ।
ਬਿਲਕੁਲ ਬਿਲਕੁਲ,
ਹਾਂ, ਪਰ ਹਰੇਕ ਜ਼ਿਮੀਂਦਾਰ ਨੇ ਇੰਨੀ ਗੱਲ ਜ਼ਰੂਰ ਯਾਦ ਰੱਖਿਓ ਵੀ ਜਦੋਂ ਤੁਹਾਡੀ ਕੋਈ ਵੀ ਵੈਰਾਈਟੀ ਗਬੋਲੇ ਦੇ ਵਿੱਚ ਆਉਂਦੀ ਹੈ, ਪੰਦਰਾਂ ਵੀਹ ਕਿਲੋ ਡੀ ਏ ਪੀ ਤੇ ਦਸ ਕਿਲੋ ਯੂਰੀਆ ਗੋਭੇ ਟਾਈਮ 'ਤੇ ਪਾਉਣੀ, ਠੀਕ ਹੈ ਨਾ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ,
ਇਹ ਜ਼ਰੂਰ ਕਰਿਆ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਊ।
ਠੀਕ ਹੈ। ਬਿਲਕੁਲ ਭਰਾਵੋ, ਇਹ ਤਜਰਬੇ ਜ਼ਰੂਰ ਕਰਕੇ ਦੇਖਿਓ ਤੇ ਬਾਕੀ ਉੱਪਰ ਨੰਬਰ ਦਿੱਤੇ ਹੋਏ ਨੇ। ਹੋਰ ਕਿਸੇ ਕਿਸਾਨ ਵੀਰ ਦਾ ਕੋਈ ਸਵਾਲ ਹੋਵੇ ਜੀ? ਤੇ ਮੈਨੂੰ ਲੱਗਦਾ ਵੀ ਮੇਰੇ ਖਿਆਲ 'ਚ ਕਿਉਂ ਹੁਣ ਜਿਹੜੇ ਝੋਨੇ ਦਾ ਟਾਈਮ ਆਗਾ ਤੇ ਜਿਹੜੀਆਂ ਗੱਲਾਂ ਸੀਗੀਆਂ ਉਹ ਦੱਸ ਦਿੱਤੀਆਂ ਜਾ ਚੁੱਕੀਆਂ ਨੇ ਤੇ ਕਿਸਾਨ ਵੀਰ ਵੱਲੋਂ ਸਵਾਲ ਪੁੱਛੇ ਗਏ ਸੀ। ਕਿਹੜੇ ਕਿਹੜੇ ਬਾਈਆਂ ਨੇ ਦੋ ਸੌ ਬਾਰਾਂ ਲਾਈ ਆ, ਮਾੜਾ ਹੱਥ ਖੜੇ ਕਰਿਓ ਬਾਈ, ਸਮਾਰ ਕੇ ਚੱਕ ਲਓ ਹੋਰਨ ਪਤੰਦਰੋ। ਠੀਕ ਆ, ਇਹ ਬਾਈ ਲਾਉਂਦੇ ਆ ਦੋ ਸੌ, ਤੂੰ ਵੀ ਹੈ ਹੋਰਨ ਸਮਾ, ਠੀਕ ਆ, ਇਹ ਇੱਧਰ ਵੀ ਕਰ ਲੈ, ਇਹ ਲਾਉਂਦੇ ਆ ਜੀ ਦੋ ਸੌ ਬਾਰਾਂ ਤੇ ਆਹ ਬਾਈ ਵੀ ਆ ਗਿਆ, ਠੀਕ ਆ, ਤੇ ਉੱਧਰ ਵੀ ਕਰ ਲਾ, ਉੱਧਰ ਦੋ ਬਾਈ ਨੇ। ਇਹ ਉਹ ਹੱਥ ਕਿਵੇਂ ਘੱਟ ਬਾਹਣ ਲਾਉਣੇ ਹੋ? ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਤੇ ਸਾਡੇ ਕਿਸਾਨ ਭਰਾਵੋ ਥੋੜਾ ਜਿਹਾ ਐ ਹੁੰਦਾ ਵੀ ਦਿਨ ਵੇਲੇ ਥੋੜਾ ਜਿਹਾ ਅਸੀਂ ਘੱਟ ਉਹ ਕਰਦੇ ਹੁੰਦੇ ਆ। ਮੈਂ ਕਹਿੰਦਾ ਵੀ ਸਾਡੀ ਬੇਨਤੀ ਹੈ ਪੰਜਾਬ ਸੀਡ ਵਾਲਿਆਂ ਨੂੰ ਵੀ ਬਾਬੂ ਜੀ ਹੱਥ ਨੇ ਨਾ ਪੰਜ ਵਜੇ ਤੋਂ ਛੇ ਵਜੇ ਤੋਂ ਬਾਅਦ ਮੀਟਿੰਗ ਰੱਖਿਆ ਕਰੋ ਤੇ ਉਦੋਂ ਫਿਰ ਕਿੰਨਾ ਮਰਜ਼ੀ ਸਾਡੇ ਹੱਥ, ਹਾਂ, ਹੱਥ ਕਿੰਨੇ ਮਰਜ਼ੀ ਚਕਾ ਲਓ। ਤੇ ਤਿੰਨ ਸੌ ਇੱਕੀ ਵਾਲੇ ਕਿਹੜੇ ਕਿਹੜੇ ਵੀਰ ਨੇ ਜਿਹਨਾਂ ਨੇ ਤਿੰਨ ਸੌ ਇੱਕੀ ਲਾਈ ਵੀ ਹੈ, ਤੇ ਉਹ ਵੀ ਕਰਿਓ ਕਰਾਂ ਮਾੜਾ ਜਿਹਾ। ਤੇ ਤਿੰਨ ਸੌ ਇੱਕੀ ਇਹ ਤੇ ਇਹ ਬਾਈ ਨੇ ਵੀ ਲਾਈ ਵੀ ਆ। ਹੋਰ ਇਧਰ ਤਰਨ ਤਾਰਨ ਏਰੀਏ ਬਾਈ ਵਾਲਿਆਂ ਲਾਈ ਹੈ, ਠੀਕ ਆ। ਆਪਾਂ ਆਪਣੇ ਕੋਈ ਹੋਰ ਜੀ? ਠੀਕ ਹੈ, ਤੁਸੀਂ ਜੀ ਕਿਸੇ ਨੇ? ਤੇ ਇਧਰ ਕੋਈ ਬਾਈ ਹੈ ਤਿੰਨ ਸੌ ਇੱਕੀ ਵਾਲਾ ਹੋਵੇ ਜਿਹਨੇ ਇਧਰ ਤਿੰਨ ਸੌ ਇੱਕੀ ਲਾਈ ਹੋਵੇ, ਤੁਸੀਂ ਲਾਈ ਹੈ ਜੀ? ਕਿਹੜਾ ਪਿੰਡ ਆਪਣਾ? ਬਿਰਕ ਕਲਾਂ।
ਵਿਰਕ ਕਲਾਂ ਜੀ, ਹਾਂਜੀ।
ਇਹ ਕਿੱਥੇ ਪੈ ਗਿਆ?
ਇਹ ਆਹੀ ਏਅਰਪੋਰਟ ਰੋਡ ਦੇ ਉੱਤੇ ਜੀ।
ਅੱਛਾ, ਏਅਰਪੋਰਟ ਰੋਡ ਤੇ ਬਠਿੰਡੇ ਜੀ।
ਹਾਂਜੀ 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 ਮੈਂ ਢਾਈ ਕੁ ਢਾਈ ਕੁ ਕਿੱਲੇ ਥਾਂ ਲਾਇਆ ਸੀ ਇਸ ਵਾਰੀ, ਤੇ ਦੂਜੇ ਨਾਲੋਂ ਇਹ ਕੱਦ ਘੱਟ ਕਰਦਾ ਤੇ ਮਤਲਬ ਵੀ ਟਾਈਮ ਵੀ ਘੱਟ ਲੈਂਦਾ, ਦਸ ਪੰਦਰਾਂ ਦਿਨਾਂ ਦਾ ਫਰਕ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਤੇ ਇਹ ਪਹਿਲਾਂ ਤਾਂ ਮਤਲਬ ਹੋਆ, ਪਹਿਲਾਂ ਤਾਂ ਇਹ ਕੱਦ ਘੱਟ ਕਰਦਾ, ਇੱਕ ਨਾ ਪੱਤੇ ਲਾਲ ਜਿਹੇ ਕਰੀ ਜਾਂਦਾ, ਪਹਿਲਾਂ ਤਾਂ ਬੰਦੇ ਨੂੰ ਡਰਾਈ ਜਾਂਦਾ। ਉਹ ਮੈਂ ਵੀ ਡਰੀ ਗਿਆ ਪਹਿਲਾਂ, ਮੈਂ ਆਖਿਆ ਇਹ ਤਾਂ ਪੰਗਾ ਗਲਤ ਲੈ ਲਿਆ।
ਠੀਕ ਹੈ, ਠੀਕ ਹੈ,
ਪਰ ਜਦੋਂ ਇਸ ਵਾਰ ਤਾਂ ਸਾਰੇ ਝੋਨਿਆਂ ਦਾ ਹੀ ਝਾੜ ਘੱਟ ਸੀ, ਦਸ ਦਸ ਪੰਦਰਾਂ ਪੰਦਰਾਂ, ਪਰ ਫਿਰ ਵੀ ਪਝੱਤਰ ਛਿਹੱਤਰ ਮਣ ਕਿੱਲਾ ਹੋ ਗਿਆ।
ਹਾਂ
ਪਰ ਉਹ ਤਾਂ ਮੈਨੂੰ ਪਤਾ ਲੱਗਿਆ ਨਾ ਵੀ ਮੇਰੇ ਝੋਨਾ ਹੋ ਗਿਆ, ਉਹ ਲੋਕਾਂ ਨੂੰ ਆਸੇ ਪਾਸੇ ਵਾਲਿਆਂ ਦੇ ਤਾਂ ਗਲਤ ਅਸਰ ਪਾਈ ਜਾਂਦਾ ਸੀਗਾ।
ਹਾਂ, ਠੀਕ ਹੈ,
ਵੀ ਐਂ ਲੱਗਦਾ ਇੱਕ ਸੀ ਸੜਕ ਦੇ ਉੱਤੇ, ਐਂ ਲੱਗਦਾ ਸੀ ਮੈਨੂੰ ਆਪ ਨੂੰ ਹਰੇਕ ਹਰੇਕ ਹੀ ਕਹਿ ਦਿਆ ਕਰਿਆ ਕਿ ਯਾਰ ਆਹ ਤਾਂ ਤੂੰ ਗਲਤ ਪੰਗਾ ਲੈ ਲਿਆ, ਉਹ ਕੱਦ ਛੋਟਾ ਕੀਤਾ।
ਹਾਂ, ਵੀ ਲਾਲ ਜਿਹਾ ਪੱਤਾ ਹੁੰਦਾ, ਹਾਂ,
ਤੇ ਉਹ ਅਦਰਵਾਈਜ਼ ਕੋਈ ਬਿਮਾਰੀ ਨਹੀਂ ਆਈ ਉਹਦੇ ਮੁਕਾਬਲੇ ਹੀ ਇੱਕ ਸੌ ਛੱਬੀ ਲਾਇਆ ਸੀ।
ਜਿਹੜੇ ਲਾਲ ਜਿਹੇ ਪੱਤੇ ਹੁੰਦੇ ਸੀ, ਮੰਨ ਲਓ ਕਿੰਨੇ ਕੁ ਦਿਨਾਂ ਦੀ ਸਟੇਜ ਤੇ ਆ, ਮਹੀਨੇ ਤੋਂ ਬਾਅਦ?
ਨਹੀਂ, ਉਹ ਅ, ਲਗਭਗ ਪੈਂਤੀ ਤੋਂ ਚਾਲੀ ਦਿਨਾਂ ਬਾਅਦ।
ਪੈਂਤੀ ਚਾਲੀ ਦਿਨਾਂ ਤੱਕ, ਠੀਕ ਹੈ।
ਹਾਂ, ਪਹਿਲਾਂ ਪੈਂਤੀ ਚਾਲੀ ਦਿਨਾਂ ਤੋਂ ਐਂ ਜੇ ਲੱਗਦਾ ਸੀ ਵੀ ਇਹ ਤਾਂ ਕੰਮ ਖਰਾਬ ਆ, ਹਾਂ।
ਗਿਆ ਜਿਵੇਂ ਆਪਣੇ, ਹਾਂ, ਮੱਚਣ ਜੇ ਲੱਗ ਜਾਣ ਲਾਲ ਜਿਹੇ ਪੱਤੇ।
ਤੇ ਜਿਵੇਂ ਦੂਜਾ ਪਹਿਲਾਂ ਦੋ ਸੌ ਦੋ ਸੌ ਬਾਰਾਂ ਲਾਉਣੇ ਆ, ਦੋ ਸੌ ਬਾਰਾਂ ਤੋਂ ਜਿੱਥੇ ਡੱਕਾ ਲਾਤਾ ਉੱਥੇ ਹੀ ਹਰਾ ਹੋ ਜਾਂਦਾਗਾ, ਉਹ ਤਾਂ ਸਾਰਾ ਬਸ ਇਕੱਲਾ, ਜਿਵੇਂ ਸਾਰ ਨੂੰ ਕੁਛ ਪਾਓ ਨਾ ਪਾਓ ਉਹਨੇ ਹੋ ਜਾਣਾ, ਉਸ ਤਰ੍ਹਾਂ ਸੀ।
ਹਾਂ, ਹੂੰ, ਠੀਕ ਹੈ, ਠੀਕ ਹੈ, ਹੂੰ, ਠੀਕ ਹੈ, ਠੀਕ ਹੈ, ਉਹ ਦਿੱਕਤ ਆਈ ਹੈ।
ਇਹਨੂੰ ਬਿਮਾਰੀ ਤਾਂ ਨਹੀਂ ਪਰ ਕੋਈ ਪਈ, ਪਰ ਉਹ ਪਹਿਲਾਂ ਡਰਾਈ ਗਿਆ, ਝਾੜ ਵਧੀਆ ਦੇ ਗਿਆ।
ਠੀਕ ਹੈ, ਆਪਾਂ ਪੁੱਛਦੇ ਹਾਂ ਰਾਜਾ ਜੀ, ਇਧਰ ਬਾਈ ਜੀ ਨੇ ਤਿੰਨ ਸੌ ਇੱਕੀ ਵੈਰਾਈਟੀ ਲਾਈ ਸੀਗੀ, ਤੁਹਾਡੇ ਬਿਰਕ ਕਲਾਂ ਪਿੰਡ ਤੋਂ ਹੀ ਨੇ। ਇਹ ਕਹਿੰਦੇ ਵੀ ਪੈਂਤੀ ਕਿਰਨਾਂ ਦੇ ਬਾਅਦ ਨਾ ਵੀ ਐਂ ਲੱਗਿਆ ਵੀ ਜਿਵੇਂ ਲਾਲ ਜਾਂ ਉੱਤੋਂ ਪੱਤੇ ਜੇ ਹੋਈ ਜਾਂਦੇ, ਕਹਿੰਦੇ ਇੱਕ ਹੈ ਸੜਕ ਤੇ ਤੀ, ਕਹਿੰਦੇ ਹਰੇਕ ਲੰਘਦਾ ਵੜਦਾ ਡਰਾ ਜੇ ਜਾਇਆ ਕਰੇ। ਉਹਦਾ ਕੀ ਕਾਰਨ ਹੋ ਸਕਦਾ ਵੀ ਕਾਹਦੀ ਡੈਫੀਸ਼ੀਐਂਸੀ ਸੀ, ਕਿ ਘਾਟ ਸੀ ਕਿਸ ਚੀਜ਼ ਦੀ ਜਾਂ ਕਿਵੇਂ?
ਉਹਦਾ ਤੁਹਾਨੂੰ ਮੈਂ ਦੱਸ ਦਿੰਦਾ, ਇੱਕ ਤਾਂ ਜਿਹੜਾ ਵੈਰਾਈਟੀ ਦਾ ਕਰੈਕਟਰ ਹੈ, ਤੁਸੀਂ ਲੁਧਿਆਣੇ ਵੀ ਸਾਡੀ ਇੰਟਰਵਿਊ ਕਰੀ, ਮੈਂ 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 ਉਹਦੇ ਕੀ ਕਿਹਾ ਸੀ ਆ ਵੀ ਜਿਹੜੇ ਮਾਲਵਾ ਬੈਲਟ ਹੈ ਇਹ ਜੁਲਾਈ 'ਚ ਲੈ ਕੇ ਜਾਣਾ ਉਹਨੂੰ, ਕਿਉਂਕਿ ਜਿਹੜੀ ਇਹ ਵੈਰਾਈਟੀ ਹੈ ਇਹਨੂੰ ਹੈ ਬਾਰਿਸ਼ ਦੀ ਜ਼ਰੂਰਤ, ਲੱਗਣ ਤੋਂ ਦਸ ਪੰਦਰਾਂ ਦਿਨ ਬਾਅਦ ਬਾਰਿਸ਼ ਪੈਣੀ ਜ਼ਰੂਰੀ ਹੈ।
ਹਾਂਜੀ, ਹਾਂ ਹਾਂ ਹਾਂ, ਉੱਥੇ ਵੀ ਹੁੰਦੇ ਨੇ ਕਹੀ ਸੀ ਇਹ ਗੱਲ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਤੀਹ
ਅੱਛਾ, ਸਤਾਈ ਜੂਨ ਨੂੰ ਲਾਇਆ ਸੀ। ਠੀਕ ਹੈ, ਠੀਕ
ਤੁਹਾਡਾ ਸਵਾਲ, ਤੁਹਾਡਾ ਜਿਹੜਾ ਸਵਾਲ ਹੈ ਬਿਲਕੁਲ ਜਾਇਜ਼ ਹੈ, ਸਹੀ ਹੈ, ਇਹੋ ਜਿਹੇ ਸਵਾਲ ਕਰਿਆ ਕਰੋ, ਕੰਪਨੀ ਦੇ ਸਾਹਮਣੇ ਰੱਖਿਆ ਕਰੋ।
ਠੀਕ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਜੇ ਸਾਰੇ ਸਾਰੇ ਸਾਡੇ ਕੋਲ ਆਏ ਹੋਣਗੇ ਵੀ ਬਹੁਤ ਵਧੀਆ ਬਹੁਤ ਵਧੀਆ, ਫਿਰ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਸਾਡੀ ਕਮੀ ਕੀ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਠੀਕ ਹੈ, ਠੀਕ ਹੈ, ਹਾਂ
ਠੀਕ ਠੀਕ ਹੈ ਨਾ? ਇਹ ਨਾ ਤੁਸੀਂ ਘੱਟ ਤੋਂ ਘੱਟ ਵੀ ਦਸ ਜੁਲਾਈ ਤੱਕ ਲੈ ਕੇ ਜਾਓ ਇਹਨੂੰ, ਦਸ ਜੁਲਾਈ ਤੱਕ।
ਹਾਂ।
ਉਹ
ਇਹ ਕਹਿੰਦੇ ਵੀ ਦਸ ਜੁਲਾਈ ਤੋਂ ਮੰਨ ਲਓ ਵੀ ਤੁਸੀਂ ਤੇਰਾਂ ਚੌਦਾਂ ਦਿਨ ਪਹਿਲਾਂ ਲਾ ਲਿਆ, ਉਹ ਚੀਜ਼ ਹੋ ਗਈ।
ਉਹਦਾ ਗੱਲ ਨਹੀਂ, ਹਾਂ ਉਹ ਗੱਲ ਐ ਨਹੀਂ ਹੁੰਦੀ ਵਾਂ ਤੁਹਾਡਾ ਵਾਕਈ ਇੱਕ ਨੰਬਰ ਹੋਊਗਾ, ਕੋਈ ਸ਼ੱਕ ਨਹੀਂ, ਪਰ ਉਹ ਦਸ ਜੁਲਾਈ 'ਚ ਜਾਓਗੇ ਤੁਹਾਨੂੰ ਇਹ ਦਿੱਕਤ ਨਹੀਂ ਆਉਂਦੀ, ਕਿਉਂਕਿ ਜਿਹੜਾ ਤੁਸੀਂ ਐਡਵਾਂਸ ਲੱਗ ਗਿਆ, ਕਈ ਲੋਕਾਂ ਨੇ ਵੀਹ ਨੂੰ ਵੀ ਲਾਏ ਹੈ, ਇਹਨੇ ਟਿਲਰਿੰਗ ਕਰਨੀ ਹੈ, ਇਹ ਤੀਹ ਪੈਂਤੀ ਦਿਨ ਦਾ ਟਾਈਮ ਹੁੰਦਾ ਸ਼ਾਰਟ ਵੈਰਾਈਟੀ ਦਾ, ਤੀਹ ਪੈਂਤੀ ਦਿਨ ਤਾਂ ਉਹ ਆਪਣੀ ਅੜ ਕੇ ਖੜੀ ਰਹੀ, ਉਸ ਤੋਂ ਬਾਅਦ ਜ਼ੋਰ ਮਾਰ ਕੇ ਉਹਨੇ ਪੰਜ ਸੱਤ ਸਾਖਾਂ ਹੋਰ ਕੱਢੀਆਂ ਹੋਣਗੀਆਂ, ਚਾਰ ਚਾਹੇ ਤੁਹਾਡੇ ਅੱਸੀ ਮਣ ਹੋ ਗਿਆ ਹੋਵੇ, ਪਰ ਮੈਨੂੰ ਪਤਾ ਵੀ ਉਹ ਵੈਰਾਈਟੀ ਨੱਬੇ ਪਚਾਨਵੇਂ ਮਣ ਵਾਲੀ ਹੈਗੀ ਜੇ ਉਹਨੂੰ ਸਹੀ ਟਾਈਮ ਤੇ ਲਾਇਆ ਜਾਊਗਾ।
ਠੀਕ ਹੈ, ਹੂੰ, ਠੀਕ ਹੈ, ਹੂੰ ਹੂੰ, ਠੀਕ ਹੈ, ਹਾਂ ਹਾਂ, ਠੀਕ ਹੈ, ਹੂੰ, ਠੀਕ ਹੈ, ਹਾਂ,
ਹੁਣ ਜਿਵੇਂ ਇਹ ਆਪਣਾ ਗੁਰਦਾਸਪੁਰ ਏਰੀਆ, ਤਰਨਤਾਰਨ ਹੈ, ਅੰਮ੍ਰਿਤਸਰ ਹੈ, ਬਟਾਲਾ, ਡੇਰਾ ਬਾਬਾ ਨਾਨਕ ਹੈ, ਜਲੰਧਰ ਹੈ, ਅਜਨਾਲਾ ਹੈ, ਮੈਂ ਜੀ ਉੱਥੇ ਸੈਂਤੀ ਅਠੱਤੀ ਤੀਹ ਕੁਇੰਟਲ ਹੋਈ ਹੈ।
ਹਾਂਜੀ, ਹਾਂ, ਠੀਕ ਹੈ, ਠੀਕ ਹੈ, ਹਾਂ,
ਇੱਥੇ ਬਾਈ ਬੈਠੇ ਨੇ ਆਹ ਪੁੰਨਾਵਾਲ ਤੋਂ, ਇਹਨਾਂ ਦੇ ਦੇਖ ਲਓ ਸੱਤ ਸਾਢੇ ਸੱਤ ਕੁਇੰਟਲ ਵਿੱਘੇ ਦੀ ਹੋਈ ਹੈ।
ਬਿਲ ਬਿਲਕੁਲ ਬਿਲਕੁਲ ਬਿਲਕੁਲ,
ਠੀਕ ਹੈ ਨਾ? ਇਸ ਕਰਕੇ ਕਹਿੰਦਾ ਵੀ ਵੈਰਾਈਟੀ ਦੀ ਸਹੀ ਚੋਣ ਕਰੋ, ਉਹਦਾ ਸਹੀ ਟਾਈਮ ਪੀਰੀਅਡ ਦੇਖੋ, ਉਹ 'ਤੇ ਲਾਓ।
ਹਾਂ, ਸਹੀ ਗੱਲ ਹੈ ਕਿ ਡਾਕਟਰਾਂ ਦੀ ਗੱਲ ਵੀ ਮੰਨ ਲਿਆ ਕਰੋ ਕਿ ਉਹਨਾਂ ਨੇ ਪਹਿਲਾਂ ਤਜਰਬੇ ਕਰਕੇ ਦੇਖੇ ਉਹਨਾਂ ਨੇ ਪੰਜ ਪੰਜ ਛੇ ਛੇ ਸਾਲ ਵੈਰਾਈਟੀਆਂ ਦੇ ਵੀ ਕਿਹੜੇ ਸਮੇਂ ਦੇ ਵਿੱਚ ਕਿੰਨੀ ਉਹ ਲੈਂਦੀ ਹੈਗੀ।
ਹੂੰ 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 ਹਾਂਜੀ ਹਾਂ।
ਬਿਲਕੁਲ ਜੀ। ਤੇ ਜਿਹੜੇ ਵੀ ਤਿੰਨ ਸੌ ਇੱਕੀ ਵੈਰਾਈਟੀ ਲਾਉਂਦੇ ਹੈਗੇ ਤਾਂ ਉਹ ਇਹ ਗੱਲ ਬਾਈ ਬਣ ਕੇ ਜ਼ਰੂਰ ਧਿਆਨ 'ਚ ਰੱਖਿਆ ਕਰੋ ਵੀ ਉਹਨੂੰ ਦਸ ਜੁਲਾਈ ਤੋਂ ਬਾਅਦ ਹੀ ਲਾਓ, ਵੀਹ ਜੁਲਾਈ ਤੱਕ ਵੀ ਲਿਜਾ ਸਕਦੇ ਹੋ, ਉਹ ਕੋਈ ਚੱਕਰ ਨਹੀਂ ਹੈਗਾ। ਦਸ ਨੂੰ ਲਾ ਦਿਓ, ਪੰਦਰਾਂ ਨੂੰ ਲਾ ਦਿਓ, ਹੱਦ ਵੀਹ ਤੱਕ ਵੀ ਲਾ ਦਿਓ, ਪਰ ਗੇਤੀ ਨਾ ਲਾਓ, ਉਦੋਂ ਫਿਰ ਇਹਨੂੰ ਉਹ ਦਿੱਕਤ ਆ ਜਾਂਦੀ ਆ, ਕਿਉਂ ਇਹ ਥੋੜ੍ਹੀ ਜਿਹੀ ਬਰਸਾਤ ਭਾਲਦੀ ਹੈਗੀ।